ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਆਪਣੇ ਚਾਰ ਉਮੀਦਵਾਰਾਂ ਦੇ ਨਾਵਾਂ ਦਾ ਜੋ ਹੈ ਐਲਾਨ ਕਰ ਦਿੱਤਾ ਹੈ। ਇੱਕ ਉਮੀਦਵਾਰ ਜਿਹੜਾ ਹਰਿਆਣਾ ਦਾ, ਉਹ ਵੀ ਐਲਾਨਿਆ ਗਿਆ ਹੈ, ਉਸ ਦਾ ਨਾਮ ਵੀ ਸਾਹਮਣੇ ਆ ਚੁੱਕਿਆ ਹੈ। ਸੋ ਇੰਤਜ਼ਾਰ ਹੁਣ ਹੋ ਰਿਹਾ ਹੈ ਕਿ ਪੰਜਾਬ ਦੇ ਲੋਕ ਸਭਾ ਚੋਣਾਂ ਦੇ ਲਈ ਉਮੀਦਵਾਰਾਂ ਦੇ ਨਾਮ ਕਦੋਂ ਐਲਾਨੇ ਜਾਣਗੇ। ਹਾਲਾਂਕਿ ਇਸੀ ਮਹੀਨੇ ਸਾਰੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨ ਦਾ ਵਾਅਦਾ ਕੀਤਾ ਗਿਆ ਸੀ। ਤੁਸੀਂ ਕੀ ਕਹਿਣਾ ਚਾਹੋਗੇ, ਕਦੋਂ ਪੰਜਾਬ ਦੇ ਇਹਨਾਂ ਸਾਰੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਏਗਾ ਆਮ ਆਦਮੀ ਪਾਰਟੀ ਵੱਲੋਂ?
ਹਰਜੋਤ ਜੀ, ਆਮ ਆਦਮੀ ਪਾਰਟੀ ਆਮ ਤੌਰ ਤੇ ਜਾਣੀ ਜਾਂਦੀ ਹੈ ਆਪਣੇ ਉਮੀਦਵਾਰਾਂ ਦੇ ਐਲਾਨ ਬਹੁਤ ਜਲਦੀ ਕਰਨ ਦੇ ਲਈ। ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਆਪਣੇ ਉਮੀਦਵਾਰਾਂ ਦੇ ਨਾਵਾਂ ਦੇ ਐਲਾਨ ਕਰਨੇ ਸ਼ੁਰੂ ਕਰ ਦਿੱਤੇ ਸੀ। ਉਂਝ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰਕਾਸ਼ ਸਿੰਘ ਬਾਦਲ ਵੀ ਜਲਦੀ ਜਲਦੀ ਕੁਝ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਦੇ ਸੀ। ਇਹਦੇ ਨਾਲ ਹਮੇਸ਼ਾ ਪੋਲੀਟੀਕਲ ਪਾਰਟੀਆਂ ਨੂੰ ਆਪਣੇ ਉਮੀਦਵਾਰਾਂ ਨੂੰ ਜ਼ਿਆਦਾ ਮੌਕਾ ਦੇਣ ਦੇ ਤੌਰ ਤੇ ਦੇਖਿਆ ਜਾਂਦਾ ਹੈ। ਹੁਣ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਇਸੇ ਮਹੀਨੇ ਆਪਣੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰਨਾ ਸੀ, ਪਰ ਉਹ ਨਹੀਂ ਕਰ ਸਕੀ। ਦਿੱਲੀ 'ਚ ਪਰ ਆਮ ਆਦਮੀ ਪਾਰਟੀ ਨੇ ਆਪਣੇ ਪੰਜ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ, ਜਿਨ੍ਹਾਂ ਦੇ ਵਿੱਚੋਂ ਚਾਰ ਸੀਟਾਂ ਦਿੱਲੀ ਦੀਆਂ ਨੇ ਤੇ ਇੱਕ ਸੀਟ ਹਰਿਆਣੇ ਦੀ ਹੈ। ਹਰਿਆਣਾ ਦੇ ਕੁਰੂਕਸ਼ੇਤਰਾ ਤੋਂ ਸੁਸ਼ੀਲ ਗੁਪਤਾ ਨੇ ਜਿਹੜੇ, ਉਹਨਾਂ ਨੂੰ ਲੋਕ ਸਭਾ ਦਾ ਉਮੀਦਵਾਰ ਬਣਾਇਆ ਗਿਆ ਆਮ ਆਦਮੀ ਪਾਰਟੀ ਵੱਲੋਂ। ਔਰ ਦਿੱਲੀ ਦੇ ਵਿੱਚ ਸੋਮਨਾਥ ਭਾਰਤੀ, ਜਿਹੜੇ ਪਹਿਲਾਂ ਵੀ ਮੰਤਰੀ ਰਹੇ ਨੇ, ਮਹਾਬਲ ਮਿਸ਼ਰਾ ਜਿਹੜੇ ਕਿਸੇ ਵੇਲੇ ਕਾਂਗਰਸ ਸੀ, ਔਰ ਸਹੀ ਰਾਮ, ਔਰ ਇਹਦੇ ਨਾਲ ਨਾਲ ਕੁਲਦੀਪ ਕੁਮਾਰ, ਔਰ ਕੁਲਦੀਪ ਕੁਮਾਰ ਉਹਨਾਂ ਨੂੰ ਈਸਟ ਦਿੱਲੀ ਤੋਂ ਉਮੀਦਵਾਰ ਐਲਾਨਿਆ ਗਿਆ। ਜਿਹੜਾ ਈਸਟ ਦਿੱਲੀ ਦਾ ਹਲਕਾ ਹੈ, ਇਹ ਸਧਾਰਨ ਹਲਕਾ ਹੈ, ਪਰ ਇੱਥੋਂ ਉਮੀਦਵਾਰ ਬਣਾਇਆ ਗਿਆ ਕੁਲਦੀਪ ਕੁਮਾਰ ਉਹਨਾਂ ਨੂੰ, ਜਿਹੜੇ ਕਿ ਐਸਸੀ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਨੇ। ਸੋ ਇੱਕ ਐਸਸੀ ਸਮਾਜ ਦੇ ਕੈਂਡੀਡੇਟ ਨੂੰ ਸਧਾਰਨ ਸੀਟ ਤੋਂ, ਜਨਰਲ ਸੀਟ ਤੋਂ, ਜਨਰਲ ਸੀਟ ਤੋਂ ਐਲਾਨ ਦਿੱਤਾ ਹੈ arvind kejariwal ਨੇ, ਔਰ ਆਮ ਆਦਮੀ ਪਾਰਟੀ ਨੇ ਇਹ ਇੱਕ ਵੱਡਾ ਫੈਸਲਾ ਕੀਤਾ ਹੈ। ਆਮ ਤੌਰ ਤੇ ਅਜਿਹਾ ਬਹੁਤ ਘੱਟ ਹੁੰਦਾ ਹੈ ਜਦੋਂ ਰਿਜ਼ਰਵ ਸੀਟਾਂ ਤੇ, ਜਦੋਂ ਓਪਨ ਸੀਟਾਂ ਤੇ ਕਿਸੇ ਰਿਜ਼ਰਵ ਕੈਟਾਗਰੀ ਦੇ ਕੈਂਡੀਡੇਟ ਨੂੰ ਉਮੀਦਵਾਰ ਬਣਾਇਆ ਜਾਵੇ। ਇਹ ਇੱਕ ਸਿਹਤਮੰਦ ਮੁਕਾਬਲੇ ਦੇ ਤੌਰ ਤੇ ਵੀ ਅਸੀਂ ਦੇਖ ਸਕਦੇ ਹਾਂ। ਔਰ ਜੇ ਪੰਜਾਬ ਦੀ ਗੱਲ ਕਰੀਏ, ਜਿਹੜਾ ਸਭ ਤੋਂ ਵੱਡਾ ਤੁਹਾਡਾ ਸਵਾਲ ਵੀ ਹੈ, ਪੰਜਾਬ ਦੇ ਵਿੱਚ ਇਸੇ ਮਹੀਨੇ ਤੇਰਾਂ ਦੇ ਤੇਰਾਂ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾਣਾ ਸੀ, ਪਰ ਕਿਉਂਕਿ ਪੰਜਾਬ ਦੇ ਵਿੱਚ ਕਿਸਾਨ ਅੰਦੋਲਨ ਬਹੁਤ ਜ਼ਿਆਦਾ ਭਖਿਆ ਹੋਇਆ ਹੁਣ ਵੀ, ਸ਼ੰਭੂ ਬਾਰਡਰ ਤੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਕਿਸਾਨ ਸੰਗਠਨ ਨੇ। ਹਾਲਾਂਕਿ ਸੰਯੁਕਤ ਕਿਸਾਨ ਮੋਰਚਾ ਸ਼ੰਭੂ ਬਾਰਡਰ ਤੇ ਤਾਂ ਨਹੀਂ ਹੈ, ਪਰ ਸੰਯੁਕਤ ਕਿਸਾਨ ਮੋਰਚਾ ਆਪਣੀਆਂ ਮੰਗਾਂ ਨੂੰ ਲੈ ਕੇ ਵੱਖ-ਵੱਖ ਅੰਦੋਲਨ ਚਲਾ ਰਿਹਾ। ਹੁਣ ਇਸ ਕਿਸਾਨ ਅੰਦੋਲਨ ਕਰਕੇ ਆਮ ਆਦਮੀ ਪਾਰਟੀ ਨੇ ਹਾਲੇ ਤੱਕ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਕੀਤਾ ਸੀ, ਪਰ ਕਿਉਂਕਿ ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਵੀ ਨੇ ਕਿ ਮਾਰਚ ਦੇ ਪਹਿਲੇ ਜਾਂ ਦੂਸਰੇ ਹਫਤੇ ਚੋਣ ਜ਼ਾਬਤਾ ਲੱਗ ਸਕਦਾ ਹੈ। ਅਜਿਹੇ ਵਿੱਚ ਮੈਂ ਇਹ ਅਨੁਮਾਨ ਲਗਾ ਰਿਹਾ ਹਰਜੋਤ ਜੀ ਕਿ ਆਮ ਆਦਮੀ ਪਾਰਟੀ ਅਗਲੇ ਇੱਕ ਹਫਤੇ ਦੇ ਵਿੱਚ ਵਿੱਚ, ਸੋ ਮਾਰਚ ਦੇ ਪਹਿਲੇ ਹਫਤੇ ਦੇ ਦਰਮਿਆਨ ਪੰਜਾਬ ਦੇ ਲਈ ਵੀ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਸਕਦੀ ਹੈ, ਕਿਉਂਕਿ ਅਗਰ ਜਲਦ ਆਮ ਆਦਮੀ ਪਾਰਟੀ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੇਗੀ ਤੇ ਆਮ ਆਦਮੀ ਪਾਰਟੀ ਆਪਣੇ ਪੱਖ 'ਚ ਲਹਿਰ ਬਣਾਉਣ 'ਚ ਕਾਮਯਾਬ ਹੋ ਸਕਦੀ ਹੈ। ਜਿੱਥੋਂ ਤੱਕ ਗੱਲ ਕਾਂਗਰਸ ਦੀ ਹੈ, ਕਾਂਗਰਸ ਦੇ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੇ ਆਪਣੇ ਆਪਣੇ ਪੱਧਰ ਤੇ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ, ਪਰ ਕਾਂਗਰਸ ਦੇ ਵਿੱਚ ਟਿਕਟਾਂ ਦੀ ਜਿਹੜੀ ਵੰਡ ਹੈ ਉਹ ਹਮੇਸ਼ਾ ਸਮਾਂ ਲੈਂਦੀ ਹੈ, ਕਿਉਂਕਿ ਅੱਠ ਕਾਂਗਰਸ ਦੇ ਸਿਟਿੰਗ ਐਮਪੀ ਸੀ ਜਿਨ੍ਹਾਂ ਦੇ ਵਿੱਚੋਂ ਬੀਬੀ ਪ੍ਰਨੀਤ ਕੌਰ ਸਸਪੈਂਡਡ ਨੇ, ਮੁਅੱਤਲ ਨੇ ਕਾਂਗਰਸ ਵੱਲੋਂ, ਔਰ ਮੰਨਿਆ ਜਾ ਰਿਹਾ ਕਿ ਉਹ ਬੀਜੇਪੀ ਵੱਲੋਂ ਲੜ ਸਕਦੇ ਨੇ। ਅਜਿਹੇ ਹਾਲਾਤਾਂ ਦੇ ਵਿੱਚ ਛੇ ਹੋਰ ਕੈਂਡੀਡੇਟ ਨੇ ਜਿਹੜੇ ਕਾਂਗਰਸ ਉਹਨਾਂ ਦੀ ਭਾਲ ਕਰੇਗੀ, ਔਰ ਕਾਂਗਰਸ ਕੁਝ ਸਿਟਿੰਗ ਕੈਂਡੀਡੇਟਸ ਨੂੰ ਜਲਦ ਐਲਾਨਣਾ ਚਾਹੇਗੀ ਤਾਂ ਕਿ ਆਮ ਆਦਮੀ ਪਾਰਟੀ ਦੇ ਨਾਲ ਪੰਜਾਬ 'ਚ ਮੁਕਾਬਲਾ ਕਰ ਸਕੇ। ਜਿਹੜੀਆਂ ਬਾਕੀ ਛੇ ਸੀਟਾਂ ਨੇ, ਸਾਨੂੰ ਪਤਾ ਹੈ ਕਾਂਗਰਸ ਦੇ ਵਿੱਚ ਟਿਕਟਾਂ ਦੀ ਵੰਡ ਤੋਂ ਪਹਿਲਾਂ ਉਹਨਾਂ ਉੱਪਰ ਕਈ ਤਰ੍ਹਾਂ ਦੇ ਰੌਲੇ ਪੈਣੇ ਨੇ, ਹਮੇਸ਼ਾ ਪੈਂਦੇ ਰਹੇ ਨੇ, ਇਸ ਵਾਰ ਵੀ ਪੈਣਗੇ। ਇਹ ਵੀ ਹੋ ਸਕਦਾ ਹੈ ਕਾਂਗਰਸ ਦੇ ਕਈ ਲੀਡਰ ਪਾਰਟੀ ਛੱਡਣ, ਕਈ ਲੀਡਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਾਣ ਜਾਂ ਕਈ ਲੀਡਰ ਕਿਸੇ ਹੋਰ ਪਾਰਟੀ 'ਚ ਚਲੇ ਜਾਣ। ਸੋ ਇਸ ਕਰਕੇ ਕਾਂਗਰਸ ਜਿਹੜੇ ਆਪਣੇ ਕੈਂਡੀਡੇਟਾਂ ਦਾ ਐਲਾਨ ਕਰੇਗੀ ਉਹ ਜਦੋਂ ਨਾਮਜ਼ਦਗੀ ਕਰਨ ਦੀ ਪ੍ਰਕਿਰਿਆ ਹੈ ਉਸ ਦਿਨ ਤੱਕ ਵੀ ਕਈ ਵਾਰ ਕਾਂਗਰਸ ਪਾਰਟੀ ਪਹੁੰਚ ਜਾਂਦੀ ਹੈ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰਨ ਦੇ ਲਈ। ਪਰ ਜਿਹੜੀ ਆਮ ਆਦਮੀ ਪਾਰਟੀ ਦੀ ਗੱਲ ਹੈ, ਆਮ ਆਦਮੀ ਪਾਰਟੀ ਇਸ ਵਾਰ ਨਵਾਂ ਤਜਰਬਾ ਕਰ ਸਕਦੀ ਹੈ। ਦਿੱਲੀ 'ਚ ਅਸੀਂ ਦੇਖਿਆ ਜਿਹੜੇ ਕੁਲਦੀਪ ਕੁਮਾਰ ਨੇ, ਜਿਨ੍ਹਾਂ ਨੂੰ ਈਸਟ ਦਿੱਲੀ ਤੋਂ ਉਮੀਦਵਾਰ ਬਣਾਇਆ ਗਿਆ, ਜਿਹੜੇ ਕਿ ਐਸਸੀ ਸਮਾਜ ਨੂੰ ਰਿਪਰੈਜ਼ੈਂਟ ਕਰਦੇ ਨੇ, ਜਨਰਲ ਸੀਟ ਤੋਂ ਉਹਨਾਂ ਨੂੰ ਉਤਾਰਿਆ ਗਿਆ, ਉਹ ਮੌਜੂਦਾ ਵਿਧਾਇਕ ਵੀ ਨੇ, ਉਹ ਦਿੱਲੀ 'ਚ ਮੌਜੂਦਾ ਵਿਧਾਇਕ ਵੀ ਨੇ। ਇਸੇ ਤਰ੍ਹਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੇ ਤੇਰਾਂ ਲੋਕ ਸਭਾ ਹਲਕਿਆਂ ਦੇ ਵਿੱਚ ਜਿਹੜੇ ਉਹਨਾਂ ਦੇ ਮੰਤਰੀ ਆਉਂਦੇ ਨੇ, ਸਭ ਤੋਂ ਪਹਿਲਾਂ ਉਹਨਾਂ ਮੰਤਰੀਆਂ ਨੂੰ ਚੁਣੇਗੀ, ਜਾਂ ਇਹ ਕਿਹਾ ਜਾਵੇ ਕਿ ਲਗਭਗ ਟਿਕਟਾਂ ਤਾਂ ਆਮ ਆਦਮੀ ਪਾਰਟੀ ਤੈਅ ਕਰ ਚੁੱਕੀ ਹੈ। ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਕਿ ਭਗਵੰਤ ਮਾਨ ਵੀ ਤੈਅ ਕਰ ਚੁੱਕੇ ਨੇ, arvind kejariwal ਵੀ, ਕਿ ਸਾਡੇ ਕੈਂਡੀਡੇਟ ਕਿਹੜੇ ਹੋਣਗੇ। ਜੇ ਮੈਂ ਜਲੰਧਰ ਦੀ ਗੱਲ ਕਰਾਂ, ਜਿਹੜੇ ਸਿਟਿੰਗ ਐਮਪੀ ਨੇ ਉੱਥੇ ਜਲੰਧਰ ਦੇ ਸਿਟਿੰਗ ਐਮਪੀ ਤਾਂ ਲਗਭਗ ਤੈਅ ਨੇ, ਕਿਉਂਕਿ ਭਗਵੰਤ ਮਾਨ ਉਹਨਾਂ ਨੇ ਖੁਦ ਉਹਨਾਂ ਨੂੰ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਸੀ, ਨਾਲ ਭਗਵੰਤ ਸਿੰਘ ਮਾਨ ਸੀ ਔਰ ਉਹਨਾਂ ਦੇ ਨਾਲ ਹਰਚੰਦ ਸਿੰਘ ਬਰਸਟ, ਜਿਹੜੇ ਜਨਰਲ ਸਕੱਤਰ ਵੀ ਨੇ ਪਾਰਟੀ ਦੇ, ਸੋ ਉਹਨਾਂ ਨੇ ਖੁਦ ਉਹਨਾਂ ਨੂੰ ਸ਼ਾਮਲ ਕਰਾਇਆ ਸੀ। ਉਹ ਉਮੀਦਵਾਰ ਤਾਂ ਬਦਲੇ ਜਾਣ ਦੀ ਸੰਭਾਵਨਾ ਬਿਲਕੁਲ ਨਹੀਂ ਹੈ, ਕਿਉਂਕਿ ਸੁਸ਼ੀਲ ਕੁਮਾਰ ਰਿੰਕੂ ਨੇ ਪਾਰਲੀਮੈਂਟ ਦੇ ਵਿੱਚ ਵੀ ਆਪਣਾ ਆਪਣੀ ਪਛਾਣ ਹੈ ਜਿਹੜੀ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਦੋ ਵਾਰ ਉਹਨਾਂ ਦੇ ਉਹਨਾਂ ਦੇ ਭਾਸ਼ਣ ਔਰ ਉਹਨਾਂ ਦੀ ਗਤੀਵਿਧੀ ਹੈ ਜਿਹੜੀ ਅਸੀਂ ਨੋਟਿਸ ਕੀਤੀ ਹੈ। ਹੁਣ ਜਿੱਥੋਂ ਤੱਕ ਗੱਲ ਰਹਿ ਗਈ ਬਾਕੀ ਬਾਰਾਂ ਸੀਟਾਂ ਦੀ, ਬਾਕੀ ਬਾਰਾਂ ਸੀਟਾਂ ਤੇ ਵੀ ਕੈਂਡੀਡੇਟਾਂ ਦੇ ਨਾਮ ਭਗਵੰਤ ਮਾਨ ਦੇ ਭਗਵੰਤ ਮਾਨ ਦੀ ਜੇਬ ਵਿੱਚ ਹੈ, ਉਹਨਾਂ ਦੇ ਕੁੜਤੇ ਦੀ, ਕਿਉਂਕਿ ਨਾਮ ਲਗਭਗ ਤੈਅ ਨੇ। ਹੁਣ ਉਹਨਾਂ ਚੋਂ ਹੋਣਗੇ ਕਿਹੜੇ ਕਿਹੜੇ? ਮੇਰਾ ਇਹ ਅਨੁਮਾਨ ਹੈ ਕਿ ਸਭ ਤੋਂ ਪਹਿਲਾਂ ਤਾਂ ਜਿਹੜੇ ਚੰਗੇ ਕੱਦ ਕਾਠ ਵਾਲੇ ਮੰਤਰੀ ਨੇ, ਕੱਦ ਕਾਠ ਤੋਂ ਭਾਵ ਜਿਨ੍ਹਾਂ ਦਾ ਜਿਨ੍ਹਾਂ ਦਾ ਕੰਮਕਾਜ ਚੰਗਾ ਹੈ, ਸਰੀਰਕ ਕੱਦ ਵਜੋਂ ਨਹੀਂ, ਉਹਨਾਂ ਦੇ ਕੰਮ ਦੇ ਜਿਹੜਾ ਰੁਤਬੇ ਮੁਤਾਬਕ। ਹੁਣ ਪੰਜ ਤੋਂ ਛੇ ਮੰਤਰੀ ਉਤਾਰ ਸਕਦੀ ਹੈ ਭਗਵੰਤ ਮਾਨ ਦੀ ਸਰਕਾਰ ਲੋਕ ਸਭਾ ਚੋਣਾਂ 'ਚ, ਕਿਉਂਕਿ ਬਾਨਵੇਂ ਵਿਧਾਇਕਾਂ ਦਾ ਬਹੁਮਤ ਹੈ। ਕਿਸੇ ਵੀ ਮੰਤਰੀ ਦੇ ਐਮਪੀ ਬਣਨ ਦੀ ਸੂਰਤ ਦੇ ਵਿੱਚ ਆਸਾਨੀ ਨਾਲ ਨਵੇਂ ਵਿਧਾਇਕ ਨੂੰ ਮੰਤਰੀ ਬਣਾਇਆ ਜਾ ਸਕਦਾ ਹੈ। ਉਂਝ ਵੀ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਸਰਕਾਰ ਨੇ ਸਾਰਾ ਜਿਹੜਾ ਮੰਤਰੀਆਂ ਦਾ ਕੋਟਾ ਹੈ ਉਹ ਨਹੀਂ ਭਰਿਆ, ਹਜੇ ਵੀ ਮੰਤਰੀਆਂ ਦੀਆਂ ਵੈਕੈਂਸੀਆਂ ਖਾਲੀ ਨੇ। ਹਾਲਾਂਕਿ ਦੂਸਰੇ ਮੁਲਾਜ਼ਮਾਂ ਦੇ ਨਿਯੁਕਤੀ ਪੱਤਰ ਭਗਵੰਤ ਮਾਨ ਆਏ ਦਿਨ ਵੰਡਦੇ ਨੇ, ਪਰ ਮੰਤਰੀ ਦੇ ਜਿਹੜੇ ਅਹੁਦੇ ਨੇ ਉਹ ਹਜੇ ਖਾਲੀ ਨੇ। ਸਰਕਾਰ ਜ਼ਿਆਦਾ ਬੋਝ ਨਹੀਂ ਪਾਉਣਾ ਚਾਹੁੰਦੀ। ਉਂਝ ਪਰਸੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਚੇਅਰਮੈਨ, ਵਾਈਸ ਚੇਅਰਮੈਨ, ਵੱਖ-ਵੱਖ ਬੋਰਡਾਂ ਦੇ, ਕਾਰਪੋਰੇਸ਼ਨਾਂ ਦੇ ਮੈਂਬਰ ਉਹ ਵੀ ਲਾਏ ਗਏ ਨੇ। ਇਹਦਾ ਮਤਲਬ ਹੈ ਕਿ ਜਿਹੜੇ ਹੋਰ ਦਾਅਵੇਦਾਰ ਸੀ ਟਿਕਟਾਂ ਦੇ, ਟਿਕਟਾਂ ਦੇ ਨਾਵਾਂ ਦੇ ਐਲਾਨ ਤੋਂ ਪਹਿਲਾਂ ਜਿਹੜੇ ਟਿਕਟਾਂ ਦੇ ਹੋਰ ਦਾਅਵੇਦਾਰ ਸੀ, ਉਹਨਾਂ ਨੂੰ ਵੱਖ-ਵੱਖ ਕਾਰਪੋਰੇਸ਼ਨਾਂ ਦੇ ਵਿੱਚ, ਚੇਅਰਮੈਨਾਂ ਬੋਰਡਾਂ ਦੇ ਵਿੱਚ, ਡਿਪਾਰਟਮੈਂਟਾਂ ਦੇ ਵਿੱਚ, ਬੈਂਕਾਂ ਦੇ ਵਿੱਚ ਐਡਜਸਟ ਕੀਤਾ ਜਾ ਰਿਹਾ, ਕਿਸੇ ਨੂੰ ਮੈਂਬਰ ਬਣਾਇਆ ਜਾ ਰਿਹਾ, ਕਿਸੇ ਨੂੰ ਚੇਅਰਮੈਨ, ਕਿਸੇ ਨੂੰ ਵਾਈਸ ਚੇਅਰਮੈਨ, ਕਿਸੇ ਨੂੰ ਡਾਇਰੈਕਟਰ। ਹੁਣ ਕਿਉਂਕਿ ਨਾਮ ਤਾਂ ਤੈਅ ਨੇ, ਹੁਣ ਇਹਨਾਂ ਦੇ ਵਿੱਚੋਂ ਪੰਜ ਤੋਂ ਛੇ ਮੰਤਰੀ ਇਸ ਵਾਰ ਪੰਜਾਬ ਦੇ ਵਿੱਚ ਲੜ ਸਕਦੇ ਨੇ। ਔਰ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੋਏਗੀ ਕਿ ਦੋ ਹਜ਼ਾਰ ਚੌਦਾਂ 'ਚ ਜਿਹੜੀਆਂ ਚਾਰ ਲੋਕ ਸਭਾ ਦੀਆਂ ਸੀਟਾਂ ਜਿੱਤੀਆਂ ਸੀ, ਉੱਥੇ ਤਕੜੇ ਅਤੇ ਦਮਦਾਰ ਚਿਹਰੇ ਜਾਂ ਮੰਤਰੀ ਉਤਾਰੇ ਜਾਣ। ਸੋ ਸੰਗਰੂਰ ਦੇ ਵਿੱਚ ਕੋਈ ਦਮਦਾਰ ਮੰਤਰੀ ਭਗਵੰਤ ਮਾਨ ਦੀ ਸਰਕਾਰ ਉਤਾਰ ਸਕਦੀ ਹੈ। ਇਸੇ ਤਰ੍ਹਾਂ ਫਰੀਦਕੋਟ ਦੇ ਵਿੱਚ ਕਿਸੇ ਮੰਤਰੀ ਨੂੰ ਉਤਾਰਿਆ ਜਾ ਸਕਦਾ ਹੈ, ਮੇਰਾ ਅਨੁਮਾਨ ਹੈ। ਇਸੇ ਤਰ੍ਹਾਂ ਬਠਿੰਡਾ ਹੈ, ਉੱਥੇ ਕਿਸੇ ਮੰਤਰੀ ਨੂੰ ਉਤਾਰਿਆ ਜਾ ਸਕਦਾ ਹੈ। ਔਰ ਪਟਿਆਲਾ, ਕਿਉਂਕਿ ਪਟਿਆਲਾ ਪਹਿਲਾਂ ਵੀ ਆਮ ਆਦਮੀ ਪਾਰਟੀ ਕੋਲੇ ਰਿਹਾ। ਸੰਗਰੂਰ, ਪਟਿਆਲਾ, ਫਰੀਦਕੋਟ ਔਰ ਫਤਿਹਗੜ੍ਹ ਸਾਹਿਬ, ਫਤਿਹਗੜ੍ਹ ਸਾਹਿਬ ਵੀ ਕੋਈ ਮੰਤਰੀ ਉਤਾਰਿਆ ਜਾ ਸਕਦਾ ਹੈ ਤੇ ਪਟਿਆਲੇ ਵੀ ਕੋਈ ਮੰਤਰੀ ਉਤਾਰਿਆ ਜਾ ਸਕਦਾ ਹੈ। ਉਂਝ ਪੰਜ ਜਾਂ ਛੇ ਤੋਂ ਜ਼ਿਆਦਾ ਮੰਤਰੀ ਵੀ ਉਤਾਰੇ ਜਾ ਸਕਦੇ ਨੇ। ਔਰ ਕਈ ਜਿਹੜੇ ਲੋਕ ਸਭਾ ਹਲਕੇ ਹੈ, ਉੱਥੇ ਮੌਜੂਦਾ ਵਿਧਾਇਕ, ਉਹ ਵਿਧਾਇਕ ਜਿਹੜੇ ਦਮਖਮ ਰੱਖਦੇ ਨੇ ਕਿ ਉਹ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੇ ਲੋਕਾਂ ਦਾ ਭਰੋਸਾ ਜਿੱਤ ਸਕਣ ਅਤੇ ਜਿੱਤ ਦਵਾ ਸਕਣ ਆਮ ਆਦਮੀ ਪਾਰਟੀ ਨੂੰ, ਕਿਉਂਕਿ ਟੀਚਾ ਭਗਵੰਤ ਮਾਨ ਉਹਨਾਂ ਦਾ ਤੇਰਾਂ ਜ਼ੀਰੋ ਦਾ ਹੈ। ਹਾਲ ਦੀ ਘੜੀ ਅਗਰ ਕਾਂਗਰਸ ਦੇ ਵਿੱਚ ਸਭ ਕੁਝ ਠੀਕ ਠਾਕ ਰਹਿੰਦਾ ਹੈ, ਫਿਰ ਤਾਂ ਮੁਕਾਬਲਾ ਕੁਝ ਸੀਟਾਂ ਤੇ ਹੋਏਗਾ। ਅਗਰ ਸਭ ਕੁਝ ਕਾਂਗਰਸ 'ਚ ਠੀਕ ਠਾਕ ਨਹੀਂ ਰਹਿੰਦਾ ਤੇ ਫਿਰ ਮੁਕਾਬਲੇ ਵਾਲੀ ਗੱਲ ਨਹੀਂ ਰਹਿਣੀ। ਉਂਝ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਇੱਕ ਦੋ ਸੀਟਾਂ ਨੇ, ਉਹ ਹੁਣ ਵੀ ਅਸੀਂ ਮੰਨ ਸਕਦੇ ਹਾਂ ਕਿ ਕਾਂਗਰਸ ਪਾਰਟੀ ਦੇ ਲਈ ਉਹ ਸੁਰੱਖਿਅਤ ਨੇ, ਜਿੱਥੇ ਕਾਂਗਰਸ ਪਾਰਟੀ ਜਲਦੀ ਜਲਦੀ ਆਪਣਾ ਉਮੀਦਵਾਰ ਨਹੀਂ ਬਦਲੇਗੀ। ਲੁਧਿਆਣਾ, ਰਵਨੀਤ ਸਿੰਘ ਬਿੱਟੂ, ਲੁਧਿਆਣੇ ਦੇ ਵਿੱਚ ਵੀ ਕਾਂਗਰਸ ਪਾਰਟੀ ਦੀ ਸੀਟ ਬਦਲਣ ਦੀ ਕੋਈ ਸੰਭਾਵਨਾ ਨਹੀਂ ਹੈ। ਹਾਲਾਂਕਿ ਲੁਧਿਆਣਾ ਕਾਂਗਰਸ ਪਾਰਟੀ ਲਈ ਇਸ ਵਾਰ ਬੜਾ ਔਖਾ ਹੋ ਸਕਦਾ ਹੈ। ਰਵਨੀਤ ਸਿੰਘ ਬਿੱਟੂ ਤੀਜੀ ਵਾਰ ਦੇ ਮੈਂਬਰ ਪਾਰਲੀਮੈਂਟ ਨੇ, ਪਰ ਲੁਧਿਆਣਾ ਦੇ ਵਿੱਚ ਵੀ ਕਾਂਗਰਸ ਦੇ ਵਿੱਚ ਬਹੁਤ ਜ਼ਿਆਦਾ ਫੁੱਟ ਹੈ। ਲੁਧਿਆਣਾ ਦੇ ਵਿੱਚ ਕਾਂਗਰਸ ਦੇ ਕਈ ਅਜਿਹੇ ਲੀਡਰ ਨੇ ਜਿਹੜੇ ਸਮੇਂ-ਸਮੇਂ ਤੇ ਦੂਸਰੇ ਲੀਡਰਾਂ ਦਾ ਵੀ ਵਿਰੋਧ ਕਰਦੇ ਰਹੇ ਨੇ। ਸੋ ਲੁਧਿਆਣਾ ਵੀ ਇੱਕ ਵੱਡੀ ਗੁੱਟਬਾਜ਼ੀ ਵਾਲਾ ਸ਼ਹਿਰ ਹੈ, ਗੁੱਟਬਾਜ਼ੀ ਕਾਂਗਰਸ ਤੇ ਭਾਰੀ ਪੈ ਸਕਦੀ ਹੈ। ਹਾਲਾਂਕਿ ਅੰਮ੍ਰਿਤਸਰ ਦੇ ਵਿੱਚ ਗੁਰਜੀਤ ਸਿੰਘ ਔਜਲਾ ਮਜ਼ਬੂਤ ਦਾਅਵੇਦਾਰ ਨੇ ਔਰ ਪਾਰਲੀਮੈਂਟ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਨੇ ਬਹਾਦਰੀ ਦਿਖਾਈ, ਉਸ ਤੋਂ ਬਾਅਦ ਅੰਮ੍ਰਿਤਸਰ ਦੇ ਲੋਕ ਵੀ ਉਹਨਾਂ ਤੇ ਮਾਣ ਮਹਿਸੂਸ ਕਰਦੇ ਨੇ। ਗੁਰਜੀਤ ਔਜਲਾ ਜਿੱਤ ਦੇ ਵੱਡੇ ਦਾਅਵੇਦਾਰ ਨੇ, ਪਰ ਉੱਥੇ ਕਿਤੇ ਨਾ ਕਿਤੇ ਜਿਹੜੇ ਓਪੀ ਸੋਨੀ ਨੇ, ਜਿਹੜੇ ਸਾਬਕਾ ਡਿਪਟੀ ਮੁੱਖ ਮੰਤਰੀ ਨੇ, ਉਹਨਾਂ ਦੇ ਹੱਕ 'ਚ ਵੀ ਦਾਅਵਾ ਜਤਾ ਰਹੇ ਨੇ ਕਈ ਵਰਕਰ, ਵਲੰਟੀਅਰ ਅਤੇ ਪਾਰਟੀ ਦਾ ਇੱਕ ਹਿੱਸਾ। ਸੋ ਕਹਿੰਦੇ ਨੇ ਕਿ ਅਗਰ ਕਾਂਗਰਸ 'ਚ ਗੁੱਟਬਾਜ਼ੀ ਨਾ ਹੋਵੇ ਤੇ ਅੰਮ੍ਰਿਤਸਰ ਦੇ ਵਿੱਚ ਵੀ ਕਾਂਗਰਸ ਵੱਡੀ ਜਿੱਤ ਦਰਜ ਕਰ ਸਕਦੀ ਹੈ। ਪਰ ਕੀ ਗੁਰਜੀਤ ਸਿੰਘ ਔਜਲਾ ਨੂੰ ਕਲੀਨ ਚਿੱਟ ਮਿਲੇਗੀ? ਇੱਕ ਹੋਰ ਬਹੁਤ ਵੱਡਾ ਸਵਾਲ ਹੈ। ਕੀ navjot singh sidhu ਦਾ ਸਾਥ ਮਿਲੇਗਾ? ਇਹ ਵੀ ਬਹੁਤ ਵੱਡਾ ਸਵਾਲ ਹੈ। ਅਗਰ navjot singh sidhu ਦਾ ਸਾਥ ਵੀ ਗੁਰਜੀਤ ਸਿੰਘ ਔਜਲਾ ਨੂੰ ਮਿਲਦਾ ਹੈ ਤੇ ਗੁਰਜੀਤ ਸਿੰਘ ਔਜਲਾ ਹੋਰ ਤਕੜੇ ਹੋ ਸਕਦੇ ਨੇ। ਉਂਝ navjot singh sidhu ਕਿਸੇ ਵੀ ਕਾਂਗਰਸ ਦੇ ਵਰਕਰ ਜਾਂ ਲੀਡਰ ਦੇ ਸਮਰਥਨ 'ਚ ਨੇ। ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕੀ ਪਾਰਟੀ ਦੀ ਹਾਈ ਕਮਾਂਡ navjot singh sidhu ਨੂੰ ਕੋਈ ਹੁਕਮ ਲਾਉਂਦੀ ਹੈ, ਕੋਈ ਜ਼ਿੰਮੇਵਾਰੀ ਦਿੰਦੀ ਹੈ, ਜਾਂ navjot singh sidhu ਆਪਣੀ ਮਰਜ਼ੀ ਮੁਤਾਬਕ ਚੋਣ ਪ੍ਰਚਾਰ ਕਰਦੇ ਨੇ। ਸੋ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਆਮ ਆਦਮੀ ਪਾਰਟੀ ਤੇਰਾਂ ਸੀਟਾਂ ਤੇ ਜਿੱਤ ਦੇ ਦਾਅਵੇ ਦੇ ਨਾਲ ਅੱਗੇ ਵਧ ਰਹੀ ਹੈ। ਸੋ ਪਹਿਲੇ ਹਫਤੇ ਦੇ ਵਿੱਚ ਵਿੱਚ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹੋ ਸਕਦਾ ਹੈ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਅਗਰ ਕਿਸਾਨ ਅੰਦੋਲਨ ਨਿਬੜ ਜਾਂਦਾ ਹੈ ਤਾਂ ਉਸ ਤੋਂ ਪਹਿਲਾਂ ਵੀ ਆਮ ਆਦਮੀ ਪਾਰਟੀ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰ ਸਕਦੀ ਹੈ, ਔਰ ਅਗਰ ਕਿਸਾਨ ਅੰਦੋਲਨ ਲੰਬਾ ਖਿੱਚਦਾ ਹੈ ਤੇ ਉਹਦੇ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਤੈਅ ਕਰੇਗੀ ਕਿ ਪਾਰਟੀ ਦੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਦੋਂ ਕਰਨਾ ਹੈ, ਪਰ ਸੰਭਾਵਨਾ ਇਸ ਹਫਤੇ ਦੀ ਬਣਦੀ ਹੈ।
ਡੱਲਾ ਜੀ, navjot singh sidhu ਨੇ ਕੱਲ ਸਵੇਰੇ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕੀਤੀ। ਇਸ ਮੁਲਾਕਾਤ ਦੀਆਂ ਜੋ ਤਸਵੀਰਾਂ ਨੇ, ਉਹ ਵੀ ਉਹਨਾਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਨੇ। ਸੋ ਫਿਲਹਾਲ ਇਸ ਮੁਲਾਕਾਤ ਨੇ ਪੰਜਾਬ ਦੀ ਸਿਆਸਤ ਨੂੰ ਇੱਕ ਵਾਰ ਫਿਰ ਤੋਂ ਜ਼ਰੂਰ ਗਰਮਾ ਦਿੱਤਾ ਹੈ, ਕਿਉਂਕਿ ਅਸੀਂ ਅਗਰ ਮੀਡੀਆ ਦੇ ਵਿੱਚ ਚੱਲ ਰਹੀਆਂ ਖਬਰਾਂ ਦੀ ਗੱਲ ਕਰੀਏ ਤਾਂ ਕਈ ਝੂਠੀਆਂ ਖਬਰਾਂ ਇਸ ਤਰ੍ਹਾਂ ਦੀਆਂ ਵੀ ਚੱਲ ਰਹੀਆਂ ਸੀ ਕਿ navjot singh sidhu ਜੋ ਨੇ ਬੀਜੇਪੀ ਵਿੱਚ ਜਾ ਸਕਦੇ ਨੇ, ਬੀਜੇਪੀ ਵਿੱਚ ਸ਼ਾਮਿਲ ਹੋ ਸਕਦੇ ਨੇ। ਸੋ ਇਹਨਾਂ ਸਾਰੀਆਂ ਹੀ ਝੂਠੀਆਂ ਖਬਰਾਂ ਦੇ ਉੱਪਰ ਇਸ ਮੁਲਾਕਾਤ ਨੇ ਵਿਰਾਮ ਚਿੰਨ੍ਹ ਜ਼ਰੂਰ ਲਗਾ ਦਿੱਤਾ ਹੈ। ਦੂਜੇ ਪਾਸੇ ਜੇ ਆਪਾਂ ਕਾਂਗਰਸ ਪਾਰਟੀ ਦੀ ਗੱਲ ਕਰੀਏ ਤਾਂ ਮੌਜੂਦਾ ਸੰਗਠਨ ਦੇ ਵਿੱਚ navjot singh sidhu ਦੇ ਜਿਹੜੇ ਵਿਰੋਧੀ ਨੇ, ਉਹਨਾਂ ਨੂੰ ਵੀ ਜੋ ਹੈ ਇਸ ਮੁਲਾਕਾਤ ਦੇ ਨਾਲ ਇੱਕ ਵੱਡਾ ਝਟਕਾ ਜ਼ਰੂਰ ਲੱਗਿਆ। ਫਿਲਹਾਲ ਜੇ ਆਪਾਂ ਗੱਲ ਕਰੀਏ ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਜਿਹੜੀ ਇਹ ਮੁਲਾਕਾਤ ਹੋਈ ਹੈ, ਤੁਸੀਂ ਇਸ ਸਭ ਤੇ ਕੀ ਕਹਿਣਾ ਚਾਹੋਗੇ? ਪੰਜਾਬ ਦੀ ਸਿਆਸਤ ਵੱਲ ਅਗਰ ਆਪਾਂ ਹੁਣ ਦੇਖਦੇ ਹਾਂ ਅਤੇ ਨਵਜੋਤ ਸਿੰਘ ਸਿੱਧੂ ਦੀ ਭੂਮਿਕਾ ਬਾਰੇ ਤੁਸੀਂ ਕੀ ਕਹੋਗੇ?
ਹਰਜੋਤ ਜੀ, ਨਵਜੋਤ ਸਿੰਘ ਸਿੱਧੂ ਨੇ ਕੱਲ ਸਵੇਰੇ ਬੀਬੀ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਕੀਤੀ। ਦੱਸਿਆ ਜਾ ਰਿਹਾ ਹੈ ਕਿ ਇੱਕ ਘੰਟੇ ਤੋਂ ਜ਼ਿਆਦਾ ਵਕਤ ਦੇ ਲਈ ਦੋਹਾਂ ਲੀਡਰਾਂ ਦੇ ਵਿੱਚ ਗੱਲਬਾਤ ਹੋਈ। ਪੰਜਾਬ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਪਤਾ ਲੱਗਿਆ ਕਿ ਸਲਾਹ ਮਸ਼ਵਰਾ ਹੋਇਆ, ਕਾਂਗਰਸ ਪਾਰਟੀ ਨੂੰ ਕਿਵੇਂ ਵੀਹ ਸੌ ਚੌਵੀ ਦੀਆਂ ਚੋਣਾਂ ਦੇ ਵਿੱਚ ਸੱਤਾ 'ਚ ਲੈ ਕੇ ਆਉਣਾ ਹੈ, ਪੰਜਾਬ 'ਚ ਕਾਂਗਰਸ ਦਾ ਰਿਵਾਈਵਲ ਕਿਵੇਂ ਕਰਨਾ ਹੈ। ਇਹਨਾਂ ਸਾਰੇ ਮਸਲਿਆਂ ਤੇ ਨਵਜੋਤ ਸਿੰਘ ਸਿੱਧੂ ਅਤੇ ਪ੍ਰਿਯੰਕਾ ਗਾਂਧੀ ਦੇ ਵਿਚਾਲੇ ਗੱਲਬਾਤ ਹੋਈ ਔਰ ਨਵਜੋਤ ਸਿੰਘ ਸਿੱਧੂ ਦੇ ਜਿਹੜੇ ਅਹਿਮ ਸੁਝਾਅ ਨੇ ਹਮੇਸ਼ਾ ਦੀ ਤਰ੍ਹਾਂ ਉਹ ਪ੍ਰਿਯੰਕਾ ਗਾਂਧੀ ਕੋਲੇ ਪਹੁੰਚੇ। ਹੁਣ ਸਵਾਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਇਸ ਮੁਲਾਕਾਤ ਦਾ ਪੰਜਾਬ ਦੀ ਸਿਆਸਤ ਤੇ ਕੀ ਅਸਰ ਹੈ? ਪੰਜਾਬ ਦੀ ਸਿਆਸਤ ਤੇ ਇਸ ਮੁਲਾਕਾਤ ਦਾ ਗਹਿਰਾ ਅਸਰ ਹੈ। ਜਿਵੇਂ ਹੀ ਕੱਲ ਨਵਜੋਤ ਸਿੰਘ ਸਿੱਧੂ ਦੇ ਪ੍ਰਿਯੰਕਾ ਗਾਂਧੀ ਦੇ ਨਾਲ ਮੁਲਾਕਾਤ ਦੀ ਖਬਰ ਬਾਹਰ ਆਈ, ਉਹਨਾਂ ਦੀ ਤਸਵੀਰ ਵਾਇਰਲ ਹੋ ਗਈ। ਪੰਜਾਬ ਦੇ ਸਾਰੇ ਪੋਲੀਟੀਕਲ ਅਤੇ ਸੋਸ਼ਲ ਗਰੁੱਪਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਇਹ ਪੋਸਟ ਵਾਇਰਲ ਹੋਈ। ਹਾਲਾਂਕਿ ਸ਼ੁਰੂਆਤ ਦੇ ਵਿੱਚ ਕੁਝ ਲੋਕਾਂ ਨੂੰ ਲੱਗਿਆ ਕਿ ਇਹ ਪੁਰਾਣੀ ਮੁਲਾਕਾਤ ਦੀ ਤਸਵੀਰ ਹੈ, ਪਰ ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਟਵੀਟ ਦੇ ਉੱਪਰ ਸਾਫ਼ ਲਿਖਿਆ ਸੀ ਕਿ ਉਹ ਅੱਜ ਹੀ ਪ੍ਰਿਯੰਕਾ ਗਾਂਧੀ ਨਾਲ ਮੁਲਾਕਾਤ ਉਹਨਾਂ ਨੇ ਕੀਤੀ ਹੈ ਤੇ ਚੰਗਾ ਸਲਾਹ ਮਸ਼ਵਰਾ ਉਹਨਾਂ ਦਾ ਹੋਇਆ। ਉਸ ਤੋਂ ਬਾਅਦ ਟੈਲੀਵਿਜ਼ਨ ਦੀਆਂ ਸੁਰਖੀਆਂ ਵੀ ਇਹ ਖਬਰ ਬਣਨ ਲੱਗੀ ਔਰ ਨਵਜੋਤ ਸਿੰਘ ਸਿੱਧੂ ਬਾਰੇ ਜਿਹੜੀਆਂ ਝੂਠੀਆਂ ਅਫਵਾਹਾਂ ਕਈ ਦਿਨਾਂ ਦੀਆਂ ਚੱਲ ਰਹੀਆਂ ਸੀ ਮੀਡੀਆ ਦੇ ਇੱਕ ਵੱਡੇ ਹਿੱਸੇ 'ਚ ਕਿ ਨਵਜੋਤ ਸਿੰਘ ਸਿੱਧੂ ਬੀਜੇਪੀ 'ਚ ਜਾ ਸਕਦੇ ਨੇ, ਉਹ ਸਾਰੀਆਂ ਅਫਵਾਹਾਂ ਨੇ ਜਿਹੜੀਆਂ ਉਹ ਵੀ ਪਾਣੀ ਦੀ ਝੱਗ ਦੀ ਤਰ੍ਹਾਂ ਬਹਿ ਗਈਆਂ, ਖਤਮ ਹੋ ਗਈਆਂ, ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਇਸ ਮੁਲਾਕਾਤ ਦੇ ਨਾਲ ਇੱਕ ਤੀਰ ਦੇ ਨਾਲ ਕਈ ਨਿਸ਼ਾਨੇ ਕੀਤੇ। ਉਹ ਲੋਕ ਜਿਹੜੇ ਸਵਾਲ ਖੜੇ ਕਰਦੇ ਸੀ ਕਿ ਨਵਜੋਤ ਸਿੰਘ ਸਿੱਧੂ ਅਤੇ ਹਾਈ ਕਮਾਂਡ ਦੇ ਵਿੱਚ ਦੂਰੀ ਹੈ, ਉਹ ਵੀ ਗੱਲ ਸਾਫ਼ ਹੋ ਗਈ ਕਿ ਨਵਜੋਤ ਸਿੰਘ ਸਿੱਧੂ ਅਤੇ ਹਾਈ ਕਮਾਂਡ ਦੇ ਵਿੱਚ ਕਿਸੇ ਤਰ੍ਹਾਂ ਦੀ ਦੂਰੀ ਨਹੀਂ। ਡਾਕਟਰ ਨਵਜੋਤ ਕੌਰ ਸਿੱਧੂ ਕਿਉਂਕਿ ਬਿਮਾਰ ਨੇ, ਉਹਨਾਂ ਦਾ ਇਲਾਜ ਫੇਰ ਚੱਲ ਰਿਹਾ ਕੈਂਸਰ ਦਾ, ਇਸ ਕਰਕੇ ਨਵਜੋਤ ਸਿੰਘ ਸਿੱਧੂ ਇੱਕ ਵਾਰ ਫੇਰ ਤੋਂ ਡਾਕਟਰ ਨਵਜੋਤ ਕੌਰ ਸਿੱਧੂ ਦੀ ਸਿਹਤ ਵਾਲੇ ਪਾਸੇ ਰੁੱਝੇ ਹੋਏ ਨੇ। ਉਹ ਲਗਾਤਾਰ ਉਹਨਾਂ ਦੇ ਇਲਾਜ ਲਈ ਕਈ ਵਾਰੀ ਹਸਪਤਾਲ ਵੀ ਜਾਂਦੇ ਨੇ ਤੇ ਉਹਨਾਂ ਦੀ ਦੇਖ ਰੇਖ ਖੁਦ ਕਰ ਰਹੇ ਨੇ। ਇਸ ਕਰਕੇ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਆਮਦ ਹੈ ਵੱਖ-ਵੱਖ ਸ਼ਹਿਰਾਂ 'ਚ ਥੋੜੀ ਜਿਹੀ ਘਟੀ ਹੈ, ਪਰ ਆਉਂਦੇ ਦਿਨਾਂ 'ਚ ਕਿਉਂਕਿ ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਹੀ ਐਲਾਨ ਕੀਤਾ ਹੈ ਕਿ ਉਹ ਪਾਰਟ ਆਪਣੇ ਘਰ ਦੇ ਵਿੱਚ ਵੀ ਲੋਕਾਂ ਨੂੰ ਮਿਲਿਆ ਕਰਨਗੇ ਔਰ ਅੰਮ੍ਰਿਤਸਰ 'ਚ ਵੀ ਲੋਕਾਂ ਨੂੰ ਮਿਲਿਆ ਕਰਨਗੇ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਵੀ ਉਹ ਜਾਣਗੇ। ਪਰ ਇਸ ਮੁਲਾਕਾਤ ਨੇ ਉਹਨਾਂ ਤਮਾਮ ਲੋਕਾਂ ਦੇ ਸਵਾਲ ਜਾਂ ਉਹਨਾਂ ਦੇ ਮੂੰਹ ਚੁੱਪ ਕਰਾ ਦਿੱਤੇ ਨੇ ਜਿਹੜੇ ਲਗਾਤਾਰ ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਵਿੱਚ ਭਵਿੱਖ ਨੂੰ ਲੈ ਕੇ ਸਵਾਲ ਚੱਕ ਰਹੇ ਸੀ। ਸਾਰਿਆਂ ਨੂੰ ਪਤਾ ਹੈ ਕਿ ਬੀਬੀ ਪ੍ਰਿਯੰਕਾ ਗਾਂਧੀ ਹੀ ਨਵਜੋਤ ਸਿੰਘ ਸਿੱਧੂ ਉਹਨਾਂ ਨੂੰ ਕਾਂਗਰਸ ਪਾਰਟੀ 'ਚ ਲੈ ਕੇ ਆਏ ਸੀ। ਉਹ ਗੱਲ ਠੀਕ ਹੈ ਕਿ ਪੰਜਾਬ 'ਚ ਕਾਂਗਰਸ ਦੇ ਸੰਗਠਨ ਦਾ ਇੱਕ ਹਿੱਸਾ ਲਗਾਤਾਰ ਨਵਜੋਤ ਸਿੰਘ ਸਿੱਧੂ ਦਾ ਇਸ ਗੱਲ ਲਈ ਵਿਰੋਧ ਕਰ ਰਿਹਾ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਕਰਪਸ਼ਨ ਦੇ ਖਿਲਾਫ ਬੋਲਦੇ ਨੇ, ਮਾਫੀਏ ਦੇ ਖਿਲਾਫ ਬੋਲਦੇ ਨੇ, ਨਵਜੋਤ ਸਿੰਘ ਸਿੱਧੂ ਬੇਬਾਕ ਲੀਡਰ ਨੇ, ਪਾਰਟੀ ਦੇ ਲਈ ਕੋਈ ਸਮਝੌਤਾ ਨਹੀਂ ਕਰਦੇ ਤੇ ਕੁਝ ਲੀਡਰਾਂ ਨੂੰ ਇਹ ਗੱਲ ਹਜਮ ਨਹੀਂ ਹੁੰਦੀ। ਪਰ ਨਵਜੋਤ ਸਿੰਘ ਸਿੱਧੂ ਉਸੇ ਤਰ੍ਹਾਂ ਕਾਂਗਰਸ ਦੀ ਹਾਈ ਕਮਾਂਡ ਦੀ ਪਸੰਦ ਬਣੇ ਹੋਏ ਨੇ ਔਰ ਦੇਖਣ ਵਾਲੀ ਗੱਲ ਇਹ ਰਹੇਗੀ ਕਿ ਕਾਂਗਰਸ ਹਾਈ ਕਮਾਂਡ ਨਵਜੋਤ ਸਿੰਘ ਸਿੱਧੂ ਨੂੰ ਕੀ ਭੂਮਿਕਾ ਦਿੰਦੀ ਹੈ। ਪਰ ਇੱਕ ਗੱਲ ਤੈਅ ਹੈ ਕਿ ਨਵਜੋਤ ਸਿੰਘ ਸਿੱਧੂ ਪਹਿਲਾਂ ਹੀ ਪਾਰਟੀ ਹਾਈ ਕਮਾਂਡ ਨੂੰ ਆਪਣੀਆਂ ਇਹ ਇੱਛਾਵਾਂ ਦੱਸ ਚੁੱਕੇ ਸੀ ਕਿ ਉਹ ਸਿਰਫ ਪੰਜਾਬ ਦੀ ਸੇਵਾ ਕਰਨਾ ਚਾਹੁੰਦੇ ਨੇ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨਾ ਤਾਂ ਕਿਸੇ ਹੋਰ ਸੂਬੇ 'ਚ ਪਿਛਲੇ ਸਮਿਆਂ 'ਚ ਗਏ ਤੇ ਨਾ ਹੀ ਉਹਨਾਂ ਨੇ ਕਿਸੇ ਹੋਰ ਸੂਬੇ 'ਚ ਡਿਊਟੀ ਲਈ ਹਾਮੀ ਭਰੀ। ਸੋ ਨਵਜੋਤ ਸਿੰਘ ਸਿੱਧੂ, ਕਿਉਂਕਿ ਡਾਕਟਰ ਨਵਜੋਤ ਕੌਰ ਬਿਮਾਰ ਨੇ, ਉਹਨਾਂ ਦੀ ਦੇਖ ਰੇਖ ਵੀ ਕਰਨੀ, ਉਹਨਾਂ ਦਾ ਇਲਾਜ ਵੀ ਕਰਨਾ, ਇਸ ਕਰਕੇ ਉਹ ਪੰਜਾਬ ਦੇ ਵਿੱਚ ਹੀ ਆਪਣਾ ਧਿਆਨ ਕੇਂਦਰਿਤ ਕਰ ਰਹੇ ਨੇ। ਆਉਂਦੇ ਦਿਨਾਂ 'ਚ ਨਵਜੋਤ ਸਿੰਘ ਸਿੱਧੂ ਸਾਨੂੰ ਪਹਿਲਾਂ ਦੀ ਤਰ੍ਹਾਂ ਫੇਰ ਸਰਗਰਮ ਨਜ਼ਰ ਆਉਣਗੇ। ਹਾਲਾਂਕਿ ਉਹ ਲਗਾਤਾਰ ਸਰਗਰਮ ਨੇ। ਮੈਂ ਜ਼ਿਕਰ ਕੀਤਾ ਕਿ ਡਾਕਟਰ ਨਵਜੋਤ ਕੌਰ ਸਿੱਧੂ ਬਿਮਾਰ ਨੇ, ਸੋ ਉਹਨਾਂ ਦੇ ਇਲਾਜ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਵੀ ਨਵਜੋਤ ਸਿੰਘ ਸਿੱਧੂ ਦੇ ਜ਼ਿੰਮੇ ਹੈ। ਪਰ ਇਸ ਮੁਲਾਕਾਤ ਨੇ ਇਹ ਸਾਰੇ ਲੋਕ ਜਿਹੜੇ ਅਫਵਾਹਾਂ ਫੈਲਾ ਰਹੇ ਸੀ ਨਵਜੋਤ ਸਿੰਘ ਸਿੱਧੂ ਦੇ ਕਾਂਗਰਸ ਛੱਡਣ ਬਾਰੇ, ਉਹਦੇ ਤੇ ਪੂਰਨ ਰੂਪ ਦੇ ਵਿੱਚ ਬਿੰਦੀ ਲਾ ਦਿੱਤੀ ਹੈ। ਔਰ ਹੁਣ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਾਂਗਰਸ ਪਾਰਟੀ ਨੂੰ ਕੀ ਸੁਝਾਅ ਦਿੰਦੇ ਨੇ, ਕਾਂਗਰਸ ਪਾਰਟੀ ਕੀ ਉਹਨਾਂ ਦੀ ਜ਼ਿੰਮੇਵਾਰੀ ਲਾਉਂਦੀ ਹੈ, ਇਹਦੇ ਉੱਪਰ ਨਜ਼ਰ ਬਣੀ ਰਹੇਗੀ।
ਡੱਲਾ ਜੀ, ਗੱਲ ਜੇਕਰ ਹਿਮਾਚਲ ਪ੍ਰਦੇਸ਼ ਦੀ ਕਰੀਏ ਤਾਂ ਹਿਮਾਚਲ ਪ੍ਰਦੇਸ਼ ਦੇ ਰਾਜ ਸਭਾ ਦੀ ਜਿਹੜੀ ਇੱਕੋ ਇੱਕ ਸੀਟ ਹੈ, ਉਹ ਬੀਜੇਪੀ ਨੇ ਜਿੱਤ ਲਈ ਹੈ। ਸੋ ਹਿਮਾਚਲ ਵਿੱਚ ਬਹੁਤ ਹੀ ਵੱਡਾ ਸਿਆਸੀ ਘਟਨਾਕ੍ਰਮ ਇਸ ਨੂੰ ਆਪਾਂ ਜ਼ਰੂਰ ਕਹਿ ਸਕਦੇ ਹਾਂ, ਕਿਉਂਕਿ ਬਹੁਤ ਸਾਰੇ ਇਲਜ਼ਾਮ ਜੋ ਹੈ ਕਾਂਗਰਸ ਦੇ ਕਈ ਐਮਐਲਏ ਦੇ ਉੱਪਰ ਲੱਗ ਰਹੇ ਨੇ ਕ੍ਰੋਸ VOTING VOTING ਕਰਨ ਦੇ। ਸੋ ਤੁਸੀਂ ਇਸ ਉੱਪਰ ਕੀ ਕਹੋਗੇ, ਕਿਉਂਕਿ ਇਹ ਜਿਹੜਾ ਸਿਆਸੀ ਘਟਨਾਕ੍ਰਮ ਵਾਪਰਿਆ, ਇਹਨੂੰ ਆਪਾਂ ਆਮ ਦੀ ਤਰ੍ਹਾਂ ਨਹੀਂ ਦੇਖ ਸਕਦੇ ਹਾਂ। ਸੋ ਕਿਵੇਂ ਦੇਖਦੇ ਹੋ ਕਿ ਹਿਮਾਚਲ ਪ੍ਰਦੇਸ਼ ਦੀ ਜਿਹੜੀ ਸਰਕਾਰ ਹੈ, ਉਸ ਦੇ ਉੱਪਰ ਵੀ ਖਤਰਾ ਖੜਾ ਹੋ ਗਿਆ ਹੈ, ਰਾਤੋਂ ਰਾਤ ਜਿਹੜਾ ਇਹ ਸਿਆਸੀ ਉਲਟਫੇਰ ਹੋਇਆ ਹੈ? ਇਹਨਾਂ ਸਾਰੀਆਂ ਸਥਿਤੀਆਂ ਨੂੰ ਵੇਖਦਿਆਂ ਹੋਇਆ ਤੁਸੀਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਕਾਂਗਰਸ ਦੀਆਂ ਚਿੰਤਾਵਾਂ ਬਹੁਤ ਜ਼ਿਆਦਾ ਹਿਮਾਚਲ ਪ੍ਰਦੇਸ਼ 'ਚ ਵੱਧ ਗਈਆਂ। ਹਿਮਾਚਲ ਪ੍ਰਦੇਸ਼ 'ਚ ਕਾਂਗਰਸ ਦਾ ਭਾਵੇਂ ਬਹੁਮਤ ਹੈ, ਪਰ ਸਰਕਾਰ ਤੇ ਕਿਤੇ ਨਾ ਕਿਤੇ ਸਰਕਾਰ ਦੇ ਮੱਥੇ ਤੇ ਚਿੰਤਾ ਦੀਆਂ ਲਕੀਰਾਂ ਨੇ। ਉਂਝ ਹਜੇ ਸੁਖਵਿੰਦਰ ਸਿੰਘ ਸੁੱਖੂ ਦੀ ਸਰਕਾਰ ਡਿੱਗਣ ਦੀ ਕੋਈ ਸੰਭਾਵਨਾ ਨਹੀਂ ਹੈ, ਪਰ ਸਿਆਸਤ 'ਚ ਔਰ ਪਤੰਗਾਂ ਦੇ ਪੇਚੇ 'ਚ ਕੁਝ ਵੀ ਕਿਹਾ ਨਹੀਂ ਜਾ ਸਕਦਾ ਕਿ ਕਦੋਂ ਹੋ ਜੇ, ਕਦੋਂ ਕੀ ਹੋ ਜੇ। ਪਰ ਹਜੇ ਵੀ ਸੁਖਵਿੰਦਰ ਸਿੰਘ ਸੁੱਖੂ ਦੀ ਸਰਕਾਰ ਬਹੁਮਤ ਦੇ ਵਿੱਚ ਹੈ, ਕਿਉਂਕਿ ਵਿਧਾਨ ਸਭਾ ਦੇ ਵਿੱਚ ਬਹੁਮਤ ਸਾਬਤ ਕੀਤਾ ਹੋਇਆ ਸੁਖਵਿੰਦਰ ਸਿੰਘ ਸੁੱਖੂ ਉਹਨਾਂ ਦਾ। ਜੇ ਬੇਭਰੋਸਗੀ ਦਾ ਮਤਾ ਆਉਂਦਾ, ਅਗਲੀ ਗੱਲ ਉਸ ਤੋਂ ਬਾਅਦ ਹੋਏਗੀ। ਹੁਣ ਜਿਹੜੀ ਸੀਟ ਹੈ, ਕੱਲ ਰਾਜ ਸਭਾ ਦੀ ਚੋਣ ਸੀ, ਹਿਮਾਚਲ ਪ੍ਰਦੇਸ਼ 'ਚ। ਕਾਂਗਰਸ ਵੱਲੋਂ ਅਭਿਸ਼ੇਕ ਮਨੂ ਸਿੰਘਵੀ, ਜਿਹੜੇ ਬਹੁਤ ਵੱਡੇ ਵਕੀਲ ਨੇ ਸੁਪਰੀਮ ਕੋਰਟ ਦੇ, ਉਹ ਉਮੀਦਵਾਰ ਸੀ ਔਰ ਬੀਜੇਪੀ ਵੱਲੋਂ ਉਮੀਦਵਾਰ ਸੀ ਹਰਸ਼ ਮਹਾਜਨ, ਜਿਹੜੇ ਕਿਸੇ ਸਮੇਂ ਕਾਂਗਰਸ 'ਚ ਸੀ, ਵੀਰਭੱਦਰ ਸਿੰਘ ਦੇ ਸਲਾਹਕਾਰ ਸੀ, ਫਿਰ ਉਹਨਾਂ ਦੇ ਮੰਤਰੀ ਸੀ। ਹੁਣ ਹਰਸ਼ ਮਹਾਜਨ ਹੁਣ ਬੀਜੇਪੀ 'ਚ ਨੇ, ਪਹਿਲਾਂ ਕਾਂਗਰਸ 'ਚ ਸੀ। ਅਭਿਸ਼ੇਕ ਮਨੂ ਸਿੰਘਵੀ ਕਾਂਗਰਸ ਦੇ ਉਮੀਦਵਾਰ ਸੀ। ਅਠਾਹਠ ਕੁੱਲ ਵਿਧਾਇਕ ਸੀ ਹਿਮਾਚਲ ਪ੍ਰਦੇਸ਼ ਦੀ ਅਸੈਂਬਲੀ 'ਚ, ਅਠਾਹਠ ਦੇ ਵਿੱਚੋਂ ਚਾਲੀ ਕਾਂਗਰਸ ਦੇ ਔਰ ਪੱਚੀ ਬੀਜੇਪੀ ਦੇ ਔਰ ਤਿੰਨ ਆਜ਼ਾਦ ਸੀ। ਕਾਂਗਰਸ ਨੂੰ ਇਹ ਲੱਗਦਾ ਸੀ ਕਿ ਸਾਡੇ ਚਾਲੀ ਦੇ ਚਾਲੀ ਵਿਧਾਇਕ ਅਭਿਸ਼ੇਕ ਮਨੂ ਸਿੰਘਵੀ ਨੂੰ ਵੋਟ ਪਾ ਦੇਣਗੇ ਔਰ ਬੜੀ ਆਸਾਨੀ ਨਾਲ ਉਹ ਰਾਜ ਸਭਾ ਦੇ ਮੈਂਬਰ ਬਣ ਜਾਣਗੇ, ਪਰ ਅਜਿਹਾ ਨਹੀਂ ਹੋਇਆ। ਬੀਜੇਪੀ ਦੇ ਪੱਚੀ ਮੈਂਬਰਾਂ ਦੇ ਨਾਲ ਨਾਲ ਕਾਂਗਰਸ ਦੇ ਛੇ ਮੈਂਬਰਾਂ ਨੇ, ਚਾਲੀ ਤੋਂ ਛੇ ਕੱਢੀਏ ਚੌਂਤੀ ਰਹਿ ਗਏ ਕਾਂਗਰਸ ਕੋਲੇ। ਕਾਂਗਰਸ ਦੇ ਛੇ ਵਿਧਾਇਕਾਂ ਨੇ ਕ੍ਰਾਸ VOTING ਕਰਤੀ, ਬੀਜੇਪੀ ਦੇ ਹਰਸ਼ ਮਹਾਜਨ ਨੂੰ ਵੋਟਾਂ ਪਾਤੀਆਂ। ਪੱਚੀ ਤੇ ਛੇ ਹੋ ਗਏ ਇਕੱਤੀ ਔਰ ਜਿਹੜੇ ਤਿੰਨ ਆਜ਼ਾਦ ਸੀ ਉਹਨਾਂ ਨੇ ਵੀ ਹਰਸ਼ ਮਹਾਜਨ ਨੂੰ ਵੋਟਾਂ ਪਾਤੀਆਂ। ਇਹਦਾ ਮਤਲਬ ਹੈ ਦੋਨਾਂ ਦੀਆਂ ਵੋਟਾਂ ਹੋ ਗਈਆਂ ਚੌਂਤੀ ਚੌਂਤੀ। ਕਾਂਗਰਸ ਦੇ ਛੇ ਵਿਧਾਇਕ ਨੇ ਜਿਹੜੇ ਉਹ ਕ੍ਰਾਸ VOTING ਕਰ ਗਏ, ਕਾਂਗਰਸ ਨੂੰ ਛੱਡ ਕੇ ਬੀਜੇਪੀ ਨੂੰ ਵੋਟ ਪਾ ਗਏ, ਜਿਹਦੇ ਕਰਕੇ ਫਿਰ ਉੱਥੇ ਡਰਾਅ ਨਿਕਲਿਆ, ਡਰਾਅ ਦੇ ਵਿੱਚੋਂ ਬੀਜੇਪੀ ਜਿੱਤ ਗਈ। ਸੋ ਇਹਦੇ ਇਸ ਨਾਲ ਇਸ ਤਰ੍ਹਾਂ ਨਾਲ ਬੀਜੇਪੀ ਨੇ ਰਾਜ ਸਭਾ ਦੀ ਜਿਹੜੀ ਸੀਟ ਹੈ ਉਹ ਹਿਮਾਚਲ ਪ੍ਰਦੇਸ਼ ਦੀ ਜਿੱਤੀ। ਪਰ ਸਵਾਲ ਇਹ ਬਹੁਤ ਵੱਡਾ ਹੈ ਕਿ ਕਾਂਗਰਸ ਦੇ ਵਿਧਾਇਕ ਮੌਕੇ ਤੇ ਕਿਉਂ ਪਾਰਟੀ ਦੇ ਖਿਲਾਫ ਜਾਂਦੇ ਨੇ? ਉੱਤਰ ਪ੍ਰਦੇਸ਼ ਦੇ ਵਿੱਚ ਵੀ ਸਮਾਜਵਾਦੀ ਪਾਰਟੀ ਦੇ ਕਈ ਵਿਧਾਇਕ ਕੱਲ੍ਹ ਸਮਾਜਵਾਦੀ ਪਾਰਟੀ ਦੇ ਖਿਲਾਫ ਗਏ ਔਰ ਉਹਨਾਂ ਨੇ ਬੀਜੇਪੀ ਦੇ ਕੈਂਡੀਡੇਟ ਨੂੰ ਵੋਟਾਂ ਪਾਈਆਂ। ਹੁਣ ਸਵਾਲ ਇਹ ਹੈ ਕਿ ਕਾਂਗਰਸ ਦੇ ਵਿਧਾਇਕ ਇੰਨੇ ਕਮਜ਼ੋਰ ਨੇ ਕਿ ਉਹਨਾਂ ਨੂੰ ਤੋੜ ਲਿਆ ਜਾਂਦਾ ਹੈ? ਕਿਉਂਕਿ ਇਲਜ਼ਾਮ ਇਹ ਲਾਏ ਗਏ ਨੇ ਸੁਖਵਿੰਦਰ ਸਿੰਘ ਸੁੱਖੂ ਵੱਲੋਂ ਕਿ ਕਈ ਤਰ੍ਹਾਂ ਦੇ ਆਫਰ ਸੀ, ਬਾਕੀ ਸਾਡੇ ਚੌਂਤੀ ਵਿਧਾਇਕਾਂ ਨੇ ਇਮਾਨਦਾਰੀ ਦਾ ਸਬੂਤ ਦਿੱਤਾ, ਦਲੇਰੀ ਦਾ ਸਬੂਤ ਦਿੱਤਾ, ਜਿਹੜੇ ਚਲੇ ਗਏ ਉਹਨਾਂ ਬਾਰੇ ਕੀ ਕਹਿ ਸਕਦੇ ਹਾਂ, ਕੀ ਸਮਝੌਤੇ ਹੋਏ। ਹੁਣ ਸਵਾਲ ਇਹ ਹੈ ਕਿ ਕਾਂਗਰਸ ਦੇ ਵਿਧਾਇਕ ਕਿਸੇ ਲਾਲਚ ਨੂੰ ਛੱਡ ਦਿੰਦੇ ਨੇ ਕਾਂਗਰਸ ਨੂੰ ਔਰ ਬੀਜੇਪੀ ਦਾ ਸਮਰਥਨ ਕਰਦੇ ਨੇ, ਜਾਂ ਉਹ ਬੀਜੇਪੀ ਦੀਆਂ ਨੀਤੀਆਂ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਨੇ? ਫਿਰ ਜੇ ਉਹ ਬੀਜੇਪੀ ਦੀਆਂ ਨੀਤੀਆਂ ਤੋਂ ਇੰਨੇ ਜ਼ਿਆਦਾ ਪ੍ਰਭਾਵਿਤ ਨੇ, ਫਿਰ ਉਹ ਕਾਂਗਰਸ ਦੀਆਂ ਟਿਕਟਾਂ ਤੇ ਚੋਣਾਂ ਕਿਉਂ ਲੜਦੇ ਨੇ? ਸੋ ਕਈ ਤਰ੍ਹਾਂ ਦੇ ਸਵਾਲ ਹੈ। ਸੋ ਇਹ ਇੱਕ ਨਵਾਂ ਰਿਵਾਜ ਹੈ ਜਦੋਂ ਵਿਧਾਇਕਾਂ ਤੇ ਮੈਂਬਰ ਪਾਰਲੀਮੈਂਟਾਂ ਤੇ ਭਰੋਸਾ ਉੱਠ ਗਿਆ ਪੋਲੀਟੀਕਲ ਪਾਰਟੀਆਂ ਦਾ। ਸੋ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਤੇ ਪੋਲੀਟੀਕਲ ਪਾਰਟੀਆਂ ਜਦੋਂ ਕਿਸੇ ਨੂੰ ਵੀ ਆਪਣੀ ਪਾਰਟੀ ਦੀ ਟਿਕਟ ਦੇਣਗੀਆਂ, ਜਾਂ ਤਾਂ ਕੋਈ ਲੀਗਲ ਐਗਰੀਮੈਂਟ ਕਰਿਆ ਕਰਨਗੀਆਂ, ਜਾਂ ਜਿਵੇਂ ਆਮ ਲੋਕ ਵਿਆਜ ਤੇ ਪੈਸੇ ਲੈਂਦੇ ਨੇ ਤੇ ਖਾਲੀ ਚੈੱਕ ਦੇਣਾ ਪੈਂਦਾ, ਤੇ ਹੋ ਸਕਦਾ ਪੋਲੀਟੀਕਲ ਪਾਰਟੀਆਂ ਵੀ ਲੁਕ ਛਿਪ ਕੇ ਗੁਪਤ ਤੌਰ ਤੇ ਕੋਈ ਬਲੈਂਕ ਚੈੱਕ ਹੀ ਲੈ ਕੇ ਰੱਖਣ ਲੱਗ ਜਾਣ ਉਮੀਦਵਾਰਾਂ ਤੋਂ ਕਿ ਜੇ ਕੱਲ੍ਹ ਨੂੰ ਤੁਸੀਂ ਦਗਾ ਕੀਤਾ ਤੇ ਅਸੀਂ ਵੀ ਤੁਹਾਡਾ ਚੈੱਕ ਭਰ ਕੇ ਲਾ ਲੈਣਾ ਚੰਦੇ ਦੇ ਨਾਂ ਤੇ।
ਇਹ ਗੱਲ ਕਿੰਨੀ ਕਾਨੂੰਨੀ ਤੌਰ ਤੇ ਸੰਭਵ ਹੈ, ਇਹ ਹਜੇ ਜ਼ਰੂਰ ਇਹਦੇ ਬਾਰੇ ਅਸੀਂ ਆਉਂਦੇ ਸਮੇਂ 'ਚ ਜਾਣਕਾਰੀ ਹਾਸਲ ਵੀ ਕਰਾਂਗੇ। ਔਰ ਪੋਲੀਟੀਕਲ ਪਾਰਟੀਆਂ ਦੇ ਲਈ ਇਹ ਇੱਕ ਵਿਅੰਗ ਦੇ ਰੂਪ ਦੇ ਵਿੱਚ ਮੈਂ ਗੱਲ ਕਰ ਰਿਹਾ, ਕਿਉਂਕਿ ਇਹ ਬਹੁਤ ਹੈਰਾਨੀ ਵਾਲੀ ਗੱਲ ਹੈ ਕਿ ਅਚਾਨਕ ਹੀ ਮੰਤਰੀ, ਵਿਧਾਇਕ, ਐਮਪੀ ਪਾਲਾ ਬਦਲ ਲੈਂਦੇ ਨੇ ਤੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਚੁਣਿਆ ਹੁੰਦਾ ਉਹ ਉਹਨਾਂ ਚੁਣੇ ਹੋਏ ਲੋਕਾਂ ਦੀ ਸੋਚ ਦੇ ਖਿਲਾਫ ਚਲੇ ਜਾਂਦੇ ਨੇ। ਖੈਰ, ਸਰਕਾਰ ਹਜੇ ਸੁਖਵਿੰਦਰ ਸਿੰਘ ਸੁੱਖੂ ਦੀ ਬਚੀ ਹੈ, ਕਿਉਂਕਿ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਹੈ। ਛੇ ਵਿਧਾਇਕਾਂ ਦੇ ਬਾਗੀ ਹੋਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਅਗਰ ਸੁਖਵਿੰਦਰ ਸਿੰਘ ਸੁੱਖੂ ਦੀ ਸਰਕਾਰ ਤੋੜਨੀ ਹੈ ਤੇ ਘੱਟੋ ਘੱਟ ਦੋ ਤਿਹਾਈ ਜਿਹੜੇ ਵਿਧਾਇਕ ਨੇ ਉਹਨਾਂ ਨੂੰ ਬਗਾਵਤ ਕਰਨੀ ਪਏਗੀ ਔਰ ਸਰਕਾਰ ਦੇ ਖਿਲਾਫ ਜਾਣਾ ਪਏਗਾ। ਇਸ ਕਰਕੇ ਉਹਦੀ ਸੰਭਾਵਨਾ ਹਲੇ ਨਹੀਂ ਹੈ, ਕਿਉਂਕਿ ਚੌਂਤੀ ਵਿਧਾਇਕ ਨਾਲ ਖੜੇ ਨੇ। ਅਗਰ ਬੇਭਰੋਸਗੀ ਦਾ ਮਤਾ ਵੀ ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਆਉਂਦਾ ਹੈ ਤੇ ਅਗਰ ਇਹ ਛੇ ਵਿਧਾਇਕ ਬਾਗੀ ਹੋ ਜਾਂਦੇ ਨੇ ਜਾਂ ਸਪੀਕਰ ਇਹਨਾਂ ਦੀ ਵੋਟ ਜਾਂ ਇਹਨਾਂ ਨੂੰ ਮੁਅੱਤਲ ਕਰ ਦਿੰਦੇ ਨੇ, ਉਸ ਕੇਸ ਦੇ ਵਿੱਚ ਅਗਰ ਅਠਾਹਠ ਦੇ ਵਿੱਚੋਂ ਛੇ ਵਿਧਾਇਕ ਨਿਕਲਦੇ ਨੇ ਤੇ ਬਾਹਠ ਵਿਧਾਇਕ ਰਹਿ ਜਾਣਗੇ ਔਰ ਬਾਹਠ ਦੇ ਮੁਤਾਬਕ ਫਿਰ ਜਿਹੜਾ ਬਹੁਮਤ ਦਾ ਅੰਕੜਾ ਹੈ ਉਹ ਬੱਤੀ ਹੋਏਗਾ, ਪਰ ਕਾਂਗਰਸ ਕੋਲੇ ਚੌਂਤੀ ਵਿਧਾਇਕ ਨੇ, ਇਸ ਕਰਕੇ ਸਰਕਾਰ ਡਿੱਗਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਇੱਕ ਗੱਲ ਹੋਰ ਹੈ, ਜਿਹੜੀਆਂ ਰਾਜ ਸਭਾ ਦੀਆਂ ਚੋਣਾਂ ਨੇ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਵਿਪ ਨਹੀਂ ਹੁੰਦਾ, ਉਹਦੇ ਵਿੱਚ ਵਿਧਾਇਕ ਆਪਣੀ ਮਰਜ਼ੀ ਨਾਲ ਇੱਧਰ ਉੱਧਰ ਵੋਟ ਪਾ ਦਿੰਦੇ ਨੇ, ਜਦਕਿ ਵਿਧਾਨ ਸਭਾ ਦੇ ਵਿੱਚ ਵਿਪ ਹੁੰਦਾ ਹੈ। ਅਗਰ ਵਿਧਾਇਕ ਵਿਪ ਦੀ ਉਲੰਘਣਾ ਕਰਦਾ ਹੈ ਤੇ ਫਿਰ ਉਹਦੇ ਤੇ ਕਾਰਵਾਈ ਹੁੰਦੀ ਹੈ ਤੇ ਉਹਦੀ ਮੈਂਬਰੀ ਵੀ ਖਾਰਜ ਹੋ ਜਾਂਦੀ ਹੈ। ਸੋ ਇਸ ਕਰਕੇ ਵਿਧਾਨ ਸਭਾ ਦੇ ਵਿੱਚ ਸੁਖਵਿੰਦਰ ਸਿੰਘ ਸੁੱਖੂ ਦੀ ਸਰਕਾਰ ਨੂੰ ਕੋਈ ਖਤਰਾ ਨਹੀਂ ਹੈ। ਆਰਾਮ ਨਾਲ ਸੁਖਵਿੰਦਰ ਸਿੰਘ ਸੁੱਖੂ ਆਪਣੀ ਸਰਕਾਰ ਚਲਾ ਸਕਦੇ ਨੇ ਤੇ ਕਾਂਗਰਸ ਦੀ ਹਾਈ ਕਮਾਂਡ ਇਸ ਗੱਲ ਨਾਲ ਸੁੱਖ ਦਾ ਸਾਹ ਲੈ ਸਕਦੀ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਸੁਖਵਿੰਦਰ ਸਿੰਘ ਸੁੱਖੂ ਖੁਸ਼ ਨੇ, ਕਿਉਂਕਿ ਵਿਧਾਇਕ ਚੌਂਤੀ ਪਾਰਟੀ ਦੇ ਨਾਲ।
ਬਹੁਤ ਬਹੁਤ ਧੰਨਵਾਦ ਡੱਲਾ ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ ਕੌਰ ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।